Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਆਪਾਂ ਇੱਥੇ ਬਣਾ ਰਹੇ ਹਾਂ ਸੇਮੀਆਂ, ਤੇ ਸੇਮੀਆਂ ਬਣਾ ਰਹੀ ਸੀਗੀ ਮੈਂ ਆਪਣੇ ਲਈ ਵੀ, ਕਲੇਰ ਸਾਹਿਬ ਲਈ ਵੀ ਬਣਾ ਰਹੀ ਸੀਗੀ। ਤੇ ਇਹ ਕਲਿੱਪ ਜਿਹੜੀ ਹੈਗੀ ਸੀ ਸੇਮੀਆਂ ਵਾਲੀ, ਇਹ ਹੈਗੀ ਸੀਗੀ ਬੁੱਧਵਾਰ ਸ਼ਾਮ ਦੀ, ਜਿਸ ਦਿਨ ਮੈਂ ਆਪਣੀ ਢੂਹੀ ਦਿਖਾ ਕੇ ਆਈ ਸੀ ਨਾ, ਦਵਾਈ ਲੈ ਕੇ ਆਈ ਸੀ, ਉਸ ਦਿਨ ਦੀ ਆ। ਉਸ ਤੋਂ ਬਾਅਦ ਇੱਥੇ ਨੈਕਸਟ ਮਾਰਨਿੰਗ ਹੋ ਗਈ ਹੈ ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਬੁੱਧਵਾਰ ਦਾ, ਵੀਰਵਾਰ ਦਾ ਦਿਨ ਆ, ਠੀਕ ਆ ਜੀ, ਵੀਰਵਾਰ ਦਾ ਦਿਨ ਹੈਗਾ, 4 ਤਰੀਕ ਹੈਗੀ। ਤੇ ਆਪਾਂ ਬਲੌਗ ਜਿਹੜਾ ਵੀਰਵਾਰ 5 ਤਰੀਕ, ਮੈਂ ਭੁੱਲ ਜਾਂਦੀ ਹਾਂ, ਕੱਲ੍ਹ 5 ਤਰੀਕ ਸੀਗੀ, ਅੱਜ ਐਡਿਟ ਕਰ ਰਹੀ ਹਾਂ, 6 ਤਰੀਕ ਆ, ਕੱਲ੍ਹ 5 ਸੀਗੀ। ਤੇ ਲਓ ਜੀ, ਇੱਥੇ ਸਵੇਰੇ ਚਾਹ ਰੱਖਤੀ ਸੀਗੀ ਬਣਨ ਲਈ, ਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਇੱਥੇ ਝਾੜੂ ਲਾਉਣ। ਮੈਂ ਕਿਹਾ ਬਾਹਰ ਝਾੜੂ ਲਾ ਦੇਵਾਂ, ਫਿਰ ਧੁੱਪ ਚੜ੍ਹ ਜੂਗੀ, ਵੀ ਹੁਣ ਹੌਲੀ ਹੌਲੀ ਝਾੜੂ ਲੱਗੂਗਾ, ਤੇਜ਼ ਤਾਂ ਮੈਂ ਭੱਜ ਨਹੀਂ ਸਕਦੀ। ਚਲੋ ਵੀਡੀਓ ਦੀ ਸਪੀਡ ਵਧਾਤੀ ਸੀ, ਤਾਂ ਮੈਨੂੰ ਆਪਣੇ ਆਪ ਨੂੰ ਹਾਸਾ ਵੀ ਬਹੁਤ ਜ਼ਿਆਦਾ ਆ ਰਿਹਾ ਸੀ। ਇੱਕ ਸਾਈਡ ਤੋਂ ਮੈਂ ਆਪਣੇ ਹੈ ਨਾ ਢੂਹੀ ਨੂੰ ਫੜਿਆ ਹੋਇਆ ਸੀਗਾ ਤੇ ਝਾੜੂ ਲਾ ਰਹੀ ਸੀ, ਮਤਲਬ ਬੁੜਿਆਂ ਜਿਹੀ ਵਾਲੀ ਫੀਲਿੰਗ ਆ ਰਹੀ ਸੀ ਵੀ ਮੈਂ ਬੁੜੀ ਹੋ ਗਈ, ਇਸ ਤਰ੍ਹਾਂ ਕੁਛ ਹੋਰ ਲੱਗ ਰਿਹਾ ਸੀ ਮੈਨੂੰ, ਹੈ ਨਾ। ਤੇ ਢੂਹੀ ਦਾ ਦਰਦ ਆ ਜਿਹੜਾ ਸੱਚੀ ਬਹੁਤ ਜ਼ਿਆਦਾ ਭੈੜਾ ਜੀ। ਹਾਸਾ ਮਜ਼ਾਕ ਤਾਂ ਚਲੋ ਇੱਕ ਸਾਈਡ ਰੱਖੇ ਆਪਾਂ, ਹੈ ਨਾ, ਇੱਕ ਪਾਸੇ ਰਹਿ ਗਿਆ, ਤੇ ਜਿਹੜਾ ਢੂਹੀ ਦਾ ਦਰਦ ਹੁੰਦਾ ਬਹੁਤ ਭੈੜਾ ਹੁੰਦਾ, ਹੈ ਨਾ। ਪਰ ਹੁਣ ਮੈਨੂੰ ਥੋੜ੍ਹਾ ਫਰਕ ਆ ਜੀ, ਥੋੜ੍ਹਾ ਨਹੀਂ ਬਹੁਤ ਜ਼ਿਆਦਾ ਫਰਕ ਹੈਗਾ, ਕਿਉਂਕਿ ਮੈਂ ਮੈਡੀਸਨ ਲੈਂਦੀ ਨਹੀਂ ਸੀ ਡਰਦੀ ਵੀ ਗਰਮ ਹੁੰਦੀ ਇੱਕ ਤਾਂ ਦਵਾਈ, ਇੱਕ ਮੈਨੂੰ ਕਬਜ਼ ਦੀ ਪ੍ਰੋਬਲਮ ਹੋ ਜਾਂਦੀ ਆ। ਪਰ ਹੁਣ ਮੈਂ ਸਾਰਾ ਹੀ ਆਪਣਾ ਉਹ ਕਰ ਲਿਆ ਸੀਗਾ, ਮੈਡੀਸਨ ਵਧੀਆ ਲੈ ਲਈ ਸੀਗੀ, ਹੈ ਨਾ, ਤਾਂ ਠੀਕ ਵੀ ਲੱਗਿਆ ਜੀ। ਮੈਡੀਸਨ ਲੈਣ ਦੇ ਵਿੱਚ ਮੈਂ ਬਹੁਤ ਜ਼ਿਆਦਾ ਘੋਲ ਕਰਦੀ ਸੀ, ਤਾਂ ਕਰਕੇ ਆਪਣੀ ਹਾਲਤ ਮੈਂ ਜਿਹੜੀ ਬਹੁਤ ਖਰਾਬ ਕਰ ਲਈ, ਸਾਰੀ ਆਪਣੀ ਸਿਹਤ ਮੈਂ ਆਪਣੀ ਖਰਾਬ ਕਰ ਲਈ, ਫੇਸ ਵੀ ਆਪਣਾ ਖਰਾਬ ਕਰ ਲਿਆ, ਆਪਣਾ ਧਿਆਨ ਨਹੀਂ ਰੱਖ ਰਹੀ, ਹੈ ਨਾ। ਅਤੇ ਹੁਣ ਆਪਾਂ ਸੋਚ ਲਈ ਵੀ ਆਪਣਾ ਧਿਆਨ ਰੱਖਿਆ ਕਰੂੰਗੀ ਮੈਂ। ਅਤੇ ਇੱਕ ਦੋ ਬੱਚਿਆਂ ਨੇ ਮੈਨੂੰ ਕਮੈਂਟ ਵੀ ਕੀਤੇ ਸੀ, ਸੇਮੀਆਂ ਖਾਓ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਬੇਟਾ, ਹੈ ਨਾ, ਅਤੇ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ, ਤੁਸੀਂ ਇੰਨਾ ਸੋਚ ਰਹੇ ਹੋ ਮੇਰੇ ਲਈ, ਹੈ ਨਾ। ਅਤੇ ਸੱਚੀ ਲਵ you ਤੁਹਾਨੂੰ, ਅਤੇ ਇੰਨਾ ਤੁਸੀਂ ਪਿਆਰ ਸਪੋਰਟ ਕਰ ਰਹੇ ਹੋ ਮੈਨੂੰ, ਹੈ ਨਾ, ਇੰਨੀ ਤੁਹਾਨੂੰ ਮੇਰੀ ਫਿਕਰ ਹੁੰਦੀ ਹੈਗੀ, ਬਹੁਤ ਵਧੀਆ ਲੱਗਦਾ। ਅਤੇ ਲਓ ਜੀ, ਇੱਥੇ ਆਪਣੀ ਚਾਹ ਵੀ ਬਣ ਗਈ ਸੀਗੀ, ਅਤੇ ਉਸ ਤੋਂ ਬਾਅਦ ਫਿਰ ਕੱਪੜੇ ਵੀ ਧੋਣੇ ਆ। ਦੇਖੋ, ਚਾਹੇ ਬਿਮਾਰ ਆ, ਘਰ ਦੀ ਔਰਤ ਆ ਜਿਹੜੀ, ਚਾਹੇ ਜਿੰਨੀ ਵੀ ਬਿਮਾਰ ਹੋਵੇ, ਜੇ ਤਾਂ ਘਰ ਦੇ ਵਿੱਚ ਦੋ ਤਿੰਨ ਲੇਡੀਜ਼ ਨੇਗੀਆਂ, ਹੈ ਨਾ, ਤਾਂ ਤਾਂ ਉਹਨੂੰ ਰੈਸਟ ਮਿਲ ਜਾਂਦੀ ਹੈਗੀ। ਜੇ ਇਕੱਲੀ ਹੈ ਘਰ ਦੇ ਵਿੱਚ ਜਨਾਨੀ, ਹੈ ਨਾ, ਤਾਂ ਉਹਨੂੰ ਰੈਸਟ ਨਹੀਂ ਮਿਲਦੀ, ਕਿਉਂਕਿ ਹੋਰ ਕੰਮ ਆਪਾਂ ਛੱਡ ਦਾਂਗੇ ਸਾਰੇ, ਅਤੇ ਜਿਹੜਾ ਖਾਣਾ ਉਹ ਬੱਚੇ ਨੂੰ ਬਣਾ ਕੇ ਹੀ ਦੇਣਾ ਪਊਗਾ, ਹੈ ਨਾ। ਅਤੇ ਚਲੋ ਜੀ, ਚਾਹ ਪਾ ਕੇ ਪਹਿਲਾਂ ਉਠਾਉਂਦੇ ਹਾਂ। ਇੱਥੇ ਪਿੰਦਰ ਹੈ ਨਹੀਂ ਸੀਗਾ ਘਰ, ਪਿੰਦਰ ਗਿਆ ਹੋਇਆ ਸੀਗਾ, ਇੱਥੇ ਗਿਆ ਹੋਇਆ ਸੀਗਾ ਪਿੰਦਰ, ਖਰਾਲਗੜ੍ਹ ਗਿਆ ਸੀ ਕਿ ਸ਼ਾਇਦ, ਨਹੀਂ ਨਹੀਂ ਨਹੀਂ, ਇੱਥੇ ਗਿਆ ਸੀ ਪਿੰਦਰ ਚੰਡੀਗੜ੍ਹ।
ਚੰਡੀਗੜ੍ਹ ਗਿਆ ਹੋਇਆ ਸੀਗਾ ਇੱਥੇ ਪਿੰਦਰ ਤੇ ਸਨੀ ਸੀ, ਕਲੇਰ ਸਾਹਿਬ ਸੀਗੇ, ਸੋ ਰਹੇ ਸੀ। ਉਹਨਾਂ ਨੂੰ ਉਠਾਉਂਗੀ, ਚਾਹ ਫੜਾ ਕੇ ਆਉਣੀ ਹੈਗੀ ਤੇ ਉਸ ਤੋਂ ਬਾਅਦ ਆਪਣੇ ਕੰਮ ਧੰਦੇ ਲੱਗੂੰਗੀ। ਤੇ ਜਿਹੜਾ ਕੱਲ੍ਹ ਵਾਲੇ ਵੀਡੀਓ ਤੇ ਫਸਟ ਕਮੈਂਟ ਆ, ਉਹ ਹੈਪੀ ਮਾਨ ਦੀ ਆਈਡੀ ਤੋਂ ਆ। Thank you so much ਦੀਦੀ, ਬਹੁਤ ਬਹੁਤ ਧੰਨਵਾਦ ਤੁਹਾਡਾ ਨਾ। ਇੱਕ ਹੈਗੇ ਸੀ ਪੰਜਾਬੀ ਮਿੱਟੀ ਤੋਂ ਦੀਦੀ, ਪੰਜਾਬੀ ਮਿੱਟੀ ਆਈਡੀ ਤੋਂ ਦੀਦੀ ਨੇ, ਪਤਾ ਨਹੀਂ ਮੈਨੂੰ ਉਹਨਾਂ ਦਾ ਆਈਡੀਆ ਨਹੀਂ ਕੁਛ ਵੀ ਹੈ ਨਾ, ਉਹਨਾਂ ਨੇ ਕਿਹਾ ਸੀ ਸਾਡਾ ਨਾਮ ਬੋਲਿਓ, ਪੰਜਾਬੀ ਮਿੱਟੀ। Thank you so much ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਹੈ ਨਾ। ਤੇ ਇੱਕ ਹੈਗੇ ਨੇ ਬਰਨਾਲਾ ਚੈਨਲ ਤੇ, ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਹੈ ਨਾ। ਤੇ ਚਲੋ ਜੀ, ਇੱਥੇ ਦੇਖੋ ਮੌਸਮ ਵੀ ਘੈਂਟ ਹੈਗਾ। ਸਵੇਰੇ ਸਵੇਰੇ ਇੰਨੀ ਧੁੰਦ ਸੀਗੀ ਅੱਜ, ਬਹੁਤ ਜ਼ਿਆਦਾ ਧੁੰਦ ਸੀਗੀ। ਤੇ ਉਸ ਤੋਂ ਬਾਅਦ ਆ ਗਈ ਸੀਗੀ ਮੈਂ ਚਾਹ ਲੈ ਕੇ ਇੱਥੇ, ਕਲੇਰ ਸਾਹਿਬ ਨੂੰ ਵੀ ਚਾਹ ਫੜਾ ਦੂੰਗੀ, ਸਨੀ ਨੂੰ ਵੀ ਉਠਾ ਦੂੰਗੀ, ਕਿਉਂਕਿ ਸਨੀ ਨੂੰ ਜੇ ਥੋੜ੍ਹਾ ਜਿਹਾ ਟਾਈਮ 5 ਮਿੰਟ ਵੀ 10 ਮਿੰਟ ਚਾਹ ਬਣੀ ਨੂੰ ਹੋ ਜਾਣ, ਹੈ ਨਾ, ਵੀ ਆਪਾਂ ਨੂੰ ਇਹ ਹੁੰਦਾ ਵੀ ਪਹਿਲਾਂ ਮੈਂ ਪੀ ਲਾਂ, ਬਾਅਦ ਦੇ ਵਿੱਚ ਫੜਾਵਾਂ, ਥੋੜ੍ਹੀ ਵੀ ਠੰਡੀ ਹੋ ਜਾਂਦੀ, ਉਹਨੂੰ ਚਾਹ ਟੇਸਟੀ ਨਹੀਂ ਲੱਗਦੀ। ਉਹ ਕਹਿ ਦਿੰਦਾ ਵੀ ਜਦੋਂ ਤੂੰ ਮੰਮੀ ਚਾਹ ਪੀਂਦੀ ਹੁੰਦੀ ਨਾ, ਮੈਨੂੰ ਉਦੋਂ ਹੀ ਫੜਾ ਦਿਆ ਕਰ। ਫਿਰ ਮੈਂ ਨਾਲ ਆਪਣੇ ਵੀ ਉਹਦੀ ਵੀ ਚਾਹ ਦਾ ਕੱਪ ਉਹਦਾ ਨਾਲ ਹੀ ਲੈ ਆਉਂਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਲੱਗੇ ਸੀਗੇ ਅਸੀਂ, ਕੱਪੜੇ ਮੈਂ ਧੋ ਲਏ ਸੀਗੇ ਜਿੰਨੇ ਵੀ ਹੈਗੇ ਸੀਗੇ, ਅਤੇ ਸਨੀ ਬੰਨ੍ਹ ਰਿਹਾ ਸੀ ਤਾਰ। ਇਹ ਪਤਾ ਨਹੀਂ ਪਿੰਦਰ ਨੇ ਇਹਦੇ ਵਿੱਚੋਂ ਥੋੜ੍ਹੀ ਬਹੁਤੀ ਤਾਰ ਲਈ ਹੋਊਗੀ, ਕੁਛ ਕਰਨਾ ਸੀ ਉਹਨੇ, ਫਿਰ ਇੱਦਾਂ ਹੀ ਛੱਡਤੀ, ਬੰਨੀ ਵੀ ਨਹੀਂ। ਹੁਣ ਸਨੀ ਇੱਥੇ ਤਾਰ ਨੂੰ ਬੰਨ੍ਹ ਰਿਹਾ ਸੀਗਾ ਅਤੇ ਮੈਂ ਦੂਸਰੀ ਤਾਰ, ਇੱਕ ਹੋਰ ਤਾਰ ਆ, ਦੋ ਤਾਰਾਂ ਨੇ ਬੰਨੀਆਂ ਹੋਈਆਂ। ਕੱਪੜੇ ਆਪਾਂ ਸੁੱਕਣੇ ਪਾ ਦਿੰਦੇ ਆਂਗੇ। ਉਸ ਤੋਂ ਬਾਅਦ ਕੱਪੜੇ ਕਾਫੀ ਸੀਗੇ, ਘੱਟ ਵੀ ਨਹੀਂ ਸੀਗੇ, ਕਾਫੀ ਸੀਗੇ। ਥੋੜ੍ਹੇ ਥੋੜ੍ਹੇ ਕਰਕੇ ਮਸ਼ੀਨ ਦੇ ਵਿੱਚੋਂ ਕੱਢ ਕੇ ਲਿਆ ਕੇ ਸੁੱਕਣੇ ਪਾ ਰਹੀ ਸੀ। ਅੱਜ ਦੇਖੋ ਮੈਂ ਪੂਰੀ ਬਾਲਟੀ ਵੀ ਨਹੀਂ ਭਰ ਕੇ ਲੈ ਕੇ ਆਈ, ਦੋ ਤਿੰਨ ਸੂਟ ਲੈ ਕੇ ਆਉਂਦੀ ਸੀ, ਸੁੱਕਣੇ ਪਾ ਦਿੰਦੀ ਸੀ, ਕਿਉਂਕਿ ਮੈਨੂੰ ਪਤਾ ਚਾਹੇ ਵੈਸੇ ਤਾਂ ਦੇਖੋ ਬੱਚੇ ਪਿੰਦਰ ਸਨੀ ਸੀਗਾ ਘਰੇ, ਮੇਰੀ ਹੈਲਪ ਕਰ ਦਿੰਦਾ, ਕਾਫੀ ਕੰਮਾਂ 'ਚ ਮੇਰੀ ਹੈਲਪ ਕਰ ਦਿੰਦਾ ਗਾ ਉਹ, ਹੈ ਨਾ। ਅਤੇ ਪਰ ਫਿਰ ਮੈਨੂੰ ਇਹ ਸੀ ਵੀ ਚਲੋ ਆਵਾਜ਼ ਮਾਰੂੰਗੀ, ਮੈਂ ਦੋ ਦੋ ਤਿੰਨ ਤਿੰਨ ਕਰਕੇ ਸੂਟ ਜਿਹੜੇ ਸੀਗੇ ਤਾਰ 'ਚ ਸੁੱਕਣੇ ਪਾਤੇ ਸੀਗੇ, ਮਸ਼ੀਨ ਦੇ ਵਿੱਚੋਂ ਕੱਢ ਲਿਆਉਂਦੀ ਸੀ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਜਿਹੜੇ ਪਾਤੇ ਸੀ। ਪਰ ਇੰਨੇ ਕੁ ਕੱਪੜੇ ਬਾਕੀ ਮਸ਼ੀਨ ਦੇ ਵਿੱਚੋਂ ਕੱਢ ਕੇ ਲੈ ਆਈ ਸੀ, ਮੈਂ ਕਿਹਾ ਵੀ ਚਲੋ ਝੱਲ ਕੇ ਪਾ ਦਿੰਦੀ, ਪਰ ਲਾਈਟ ਚਲੀ ਗਈ। ਫਿਰ ਉਸ ਤੋਂ ਬਾਅਦ ਲਾਈਟ ਕਾਫੀ ਟਾਈਮ ਨਹੀਂ ਆਈ ਹੈਗੀ ਅਤੇ ਫਿਰ ਮੈਂ ਕੀ ਕੀਤਾ, ਖਾਣਾ ਬਣਾ ਲਿਆ ਓਨੇ ਟਾਈਮ ਦੇ ਵਿੱਚ। ਜਿਹੜੇ ਸੁਬਾਹ ਦੀ ਚਾਹ ਵਾਲੇ ਬਰਤਨ ਸੀਗੇ, ਬਾਹਰ ਦਾ ਮੇਰਾ ਹੋ ਗਿਆ ਸੀਗਾ, ਇੱਥੋਂ ਸਾਰਾ ਹੋ ਗਿਆ ਸੀਗਾ, ਸਾਫ਼ ਸਫਾਈ ਵਾਲੀ, ਵਾਸ਼ਰੂਮ ਵਗੈਰਾ ਸਾਰੇ ਆਪਾਂ ਸਾਫ਼ ਕਰਤੇ ਸੀਗੇ।
ਧੁੱਪ ਲਵਾਉਣੀ ਪਊ ਗੱਦੀਆਂ ਨੂੰ ਕਿਸੇ ਦੀ। ਆ ਗੋਲੀ ਜਿਹੀ ਕਿਹਨੇ ਸਿੱਟੀ ਹੈ?
ਲਓ ਜੀ, ਉਸ ਤੋਂ ਬਾਅਦ ਇਹ ਜਿਹੜਾ ਇੱਥੇ ਸਨੇਕ ਪਲਾਂਟ ਰੱਖਿਆ ਹੋਇਆ ਸੀਗਾ ਸੋਫੇ ਵਾਲੇ ਮੇਜ਼ 'ਤੇ, ਉਹਨੂੰ ਮੈਂ ਅੱਜ ਉਹਦੇ ਵਿੱਚ ਉਹ ਰਾਤ ਨਾ ਉਹਦੇ ਵਿੱਚ ਪਾਣੀ ਪਾਇਆ ਸੀ, ਪਰ ਨੀਚੇ ਪਲੇਟ ਜਿਹੜੀ ਰੱਖੀ ਹੋਈ ਸੀਗੀ, ਪਲੇਟ ਖਰਾਬ ਹੀ ਸੀਗੀ, ਟੁੱਟ ਗਈ ਸੀ। ਫਿਰ ਮੈਂ ਇੱਥੇ ਇਹਦੇ ਉੱਪਰ ਨਾ ਪਲਾਂਟ ਰੱਖਤਾ ਸੀਗਾ ਉੱਧਰ ਸੋਫੇ ਉੱਪਰ, ਮੇਜ਼ ਉੱਪਰ।
ਟੇਬਲ ਸੀਗਾ ਜਿਹੜਾ ਸੋਫੇ ਵਾਲਾ, ਉਹਨੂੰ ਲੱਗੀ ਸੀਗੀ ਸਾਫ਼ ਕਰਨ। ਮੈਂ ਕਿਹਾ ਚਲੋ ਨਾਲੇ ਇਹਦੇ ਜਿਹੜੇ ਪੱਤੇ ਨੇ ਆਪਾਂ ਚੰਗੀ ਤਰ੍ਹਾਂ ਉਹ ਧੋ ਦਿੰਦੇ ਆ, ਤੇ ਬਹੁਤ ਸ਼ੁਭ ਮੰਨਿਆ ਜਾਂਦਾ ਇਹ ਜਿਹੜਾ ਪਲਾਂਟ ਆ, ਹਨਾ, ਵਧੀਆ ਵੀ ਲੱਗਦਾ। ਇਹਦੀ ਗ੍ਰੀਨਰੀ ਜਿਹੜੀ ਬਹੁਤ ਜ਼ਿਆਦਾ ਵਧੀਆ ਹੈਗਾ, ਗ੍ਰੀਨ ਗ੍ਰੀਨ ਹੀ ਰਹਿੰਦਾ ਇਹ, ਹਨਾ। ਇੰਡੋਰ ਪਲਾਂਟ ਹੈਗਾ ਇਹ, ਜੇ ਤੁਸੀਂ ਵੀ ਰੱਖਣਾ ਚਾਹੁੰਦੇ ਹੋ ਆਪਣੇ ਘਰ ਰੱਖ ਸਕਦੇ ਹੋ। ਇੱਕ ਪਲਾਂਟ ਲਿਆਉਂਗੇ ਤੁਸੀਂ, ਪਤਾ ਨਹੀਂ ਕਿੰਨੇ ਕੁ ਪਲਾਂਟ ਹੋ ਜਾਣਗੇ ਤੁਹਾਡੇ ਘਰੋਂ, ਫਿਰ ਇਹ ਪਲਾਂਟ ਨੇ ਜਾਣਾ ਹੀ ਨਹੀਂ ਹੈਗਾ। ਇੰਨੇ ਕੁ ਜ਼ਿਆਦਾ ਇਹ ਮਤਲਬ ਇੱਕ ਪਲਾਂਟ ਤੋਂ ਬਹੁਤ, ਜੇ ਇੱਕ ਮਤਲਬ ਵੱਡੇ ਗਮਲੇ ਦੇ ਵਿੱਚ ਵੀ ਤੁਸੀਂ ਲਾਉਣੇ ਪੂਰਾ ਕਵਰ ਹੋ ਜਾਊਗਾ, ਪਾਣੀ ਪਾਉਣ ਨੂੰ ਵੀ ਜਗ੍ਹਾ ਨਹੀਂ ਬਚਣੀ, ਉਂਗਲ ਵੀ ਮਤਲਬ ਗਮਲਾ ਚੱਕਣ ਲਈ ਵੀ ਆਪਾਂ ਨੂੰ ਜਗ੍ਹਾ ਨਹੀਂ ਮਿਲਣੀ ਹੈਗੀ, ਇੰਨਾ ਕੁ ਜ਼ਿਆਦਾ ਇਹ ਕਾਫੀ ਪਲਾਂਟ ਇਹਦੇ ਵਿੱਚੋਂ ਨੀਚੋਂ ਨਾ ਨਵੇਂ ਨਵੇਂ ਪਲਾਂਟ ਨਿਕਲਦੇ ਜਾਂਦੇ ਨੇ। ਤੇ ਇਹਨੂੰ ਥੋੜ੍ਹੀ ਦੇਰ ਲਈ ਬਾਹਰ ਰੱਖਤਾ ਸੀਗਾ, ਮੈਂ ਕਿਹਾ ਪਾਣੀ ਜੋ ਹੋ ਜਾਵੇ ਫਿਰ ਅੰਦਰ ਰੱਖੂੰਗੀ ਸਾਫ਼ ਕਰਕੇ ਇਹਨੂੰ ਨੀਚੋਂ ਪਲੇਟ ਨੂੰ, ਕਿਉਂਕਿ ਨਹੀਂ ਫਿਰ ਟੇਬਲ ਦੇ ਉੱਪਰ ਨਾ ਨਿਸ਼ਾਨ ਜੇ ਪੈ ਜਾਣਗੇ ਪਾਣੀ ਦੇ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਵੇਟ ਕੀਤਾ ਲਾਈਟ ਦਾ, ਲਾਈਟ ਨਹੀਂ ਆਈ ਸੀਗੀ। ਮੈਂ ਕਿਹਾ ਚਲੋ ਓਨੇ ਟਾਈਮ ਦੇ ਵਿੱਚ ਫਿਰ ਸਨੀ ਨੇ ਜਾਣਾ ਸੀਗਾ ਬੈਂਕ, ਮੈਂ ਕਿਹਾ ਮੈਂ ਪਹਿਲਾਂ ਫੁਲਕੇ ਬਣਾ ਦਾਂ। ਦੇਖੋ ਜੀ, ਫੁਲਕੇ ਅੱਜ ਮੈਂ ਉੱਪਰ ਹੀ ਰਾੜੇ ਸੀ, ਅੱਜ ਹੀ ਰਾੜੇ ਸੀ ਜੀ।
Sat sri akal ji, Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲੋ ਜੀ, ਬਲੌਗ ਤਾਂ ਵੈਸੇ ਕਾਫੀ ਟਾਈਮ ਤੋਂ ਅਰਲੀ ਮਾਰਨਿੰਗ ਤੋਂ ਹੀ ਸਟਾਰਟ ਹੋ ਗਿਆ ਸੀ, ਸਵੇਰ ਸਵੇਰ ਹੀ, ਤੇ ਹੁਣ ਜਾ ਕੇ ਕੰਟੀਨਿਊ ਹੋਊਗਾ। ਹੁਣ ਆਪਾਂ ਕੰਟੀਨਿਊ ਕਰਾਂਗੇ, ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਕੇ ਐਂਡ ਕਰਾਂਗੇ ਵੀਡੀਓ ਦਾ, ਜੋ ਕਿ ਤੁਹਾਡੇ ਮਤਲਬ ਸਾਰੀਆਂ ਭੈਣਾਂ ਲਈ ਬਹੁਤ ਬਹੁਤ ਯੂਜ਼ਫੁਲ ਚੀਜ਼ ਆ ਇਹ। ਤੇ 6-7 ਮਹੀਨੇ ਪਹਿਲਾਂ ਮੈਂ ਮੰਗਵਾਈ ਸੀ, ਸ਼ਾਇਦ 7 ਮਹੀਨੇ ਹੋ ਚੁੱਕੇ ਨੇ ਜਦੋਂ ਮੈਂ ਇਹ ਚੀਜ਼ ਆਰਡਰ ਕਰੀ ਸੀ, ਮੀਸ਼ੋ ਤੋਂ ਮੰਗਵਾਈ ਸੀ, ਹਨਾ। ਤੇ ਕਾਫੀ ਵਧੀਆ ਚੀਜ਼ ਆ। ਮੈਂ ਕਿਹਾ ਚਲੋ ਵੀ ਤੁਹਾਡੇ ਨਾਲ ਮੈਂ ਇਹ ਚੀਜ਼ ਸ਼ੇਅਰ ਕਰਦੀ ਹੈਗੀ, ਮੈਨੂੰ ਲੱਗਿਆ ਵੀ ਸ਼ੇਅਰ ਕਰਨੀ ਚਾਹੀਦੀ, ਕਿਉਂਕਿ ਦੋ ਚੀਜ਼ਾਂ ਦੀ ਕਾਫੀ ਜ਼ਿਆਦਾ ਉਹ, ਇੱਕ ਤਾਂ ਆਪਾਂ ਦੇਖੋ ਹੇਅਰ ਕਲਰ ਨੂੰ ਲੈ ਕੇ ਨਾ ਬਹੁਤ ਜ਼ਿਆਦਾ ਆਪਾਂ ਉਹ ਹੋਵਾਂਗੇ ਕਰ, ਹੇਅਰ ਕਲਰ ਅੱਜ ਕੱਲ੍ਹ ਆਪਾਂ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ, ਕਰਨੇ ਵੀ ਪੈਂਦੇ ਨੇ ਦੇਖੋ ਨਾ। ਚਿੱਟੇ ਵਾਲ ਵੀ ਵਧੀਆ ਨਹੀਂ ਲੱਗਦੇ, ਜਿਹੜੇ ਉਮਰ ਤੋਂ ਪਹਿਲਾਂ ਹੋ ਜਾਂਦੇ ਨੇ ਚਿੱਟੇ ਵਾਲ, ਉਹ ਬਿਲਕੁਲ ਵੀ ਵਧੀਆ ਨਹੀਂ ਲੱਗਦੇ, ਹਨਾ। ਫਿਰ ਉਹਦੇ ਲਈ ਆਪਾਂ ਨੂੰ ਕੁਝ ਨਾ ਕੁਝ ਕਰਨਾ ਪੈਂਦਾ। ਕੈਮੀਕਲ ਆਪਾਂ ਜਿਹੜੇ ਵਰਤਦੇ ਆ, ਹੈ ਇਹ ਵੀ ਕੈਮੀਕਲ ਆ, ਮੈਂ ਇਹ ਨਹੀਂ ਕਹਿੰਦੀ ਵੀ ਇਹ ਕੈਮੀਕਲ ਨਹੀਂ। ਮੈਂ ਤੁਹਾਡੇ ਨਾਲ ਕੋਈ ਬਹੁਤ ਵਧੀਆ ਜਾਂ ਹੋਮਮੇਡ ਕੋਈ ਚੀਜ਼ ਸ਼ੇਅਰ ਕਰਨ ਲੱਗੇ, ਇਦਾਂ ਦਾ ਕੁਝ ਨਹੀਂ ਜੀ। ਮੀਸ਼ੋ ਤੇ ਮੰਗਵਾਈ ਸੀ ਇਹ ਚੀਜ਼ ਮੈਂ, ਤੇ ਅੱਜ ਲੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ। ਇਹ ਹੈਗੀ ਜਿਹੜੀ ਇਹ ਚੀਜ਼।
ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ ਜੇ ਲੈਣਾ ਚਾਹੁੰਦੇ ਹੋ, ਠੀਕ ਆ ਜੀ। ਹੇਅਰ ਲਾਈਨਸ ਲੈ ਸਕਦੇ ਹੋ, ਚੱਕੋ, ਠੀਕ ਆ ਜੀ।
ਹੈਗੀ ਇਹ hair lines powder, hair lines powder ਜੀ ਇਹ ਵਾਲਾ। ਸ਼ਾਇਦ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀਗਾ ਜਦੋਂ ਆਪਾਂ ਇਹ ਮੰਗਵਾਇਆ ਸੀਗਾ ਮੀਸ਼ੋ ਤੋਂ, ਉਸ ਟਾਈਮ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਹਦੇ ਨਾਲ ਚਾਰ ਆਪਾਂ ਨੂੰ, ਦੋ ਹੀ ਕਹਿ ਲਓ, ਦੋ ਸ਼ੇਪ ਆਈਬ੍ਰੋਜ਼ ਦੀਆਂ ਦਿੱਤੀਆਂ ਗਈਆਂ ਨੇ। ਇੱਕ ਬਿਲਕੁਲ ਹੀ ਸਿੱਧੀ ਸ਼ੇਪ ਦਿੱਤੀ ਗਈ ਹੈਗੀ ਤੇ ਇੱਕ ਥੋੜੀ ਜੀ ਚੱਕਵੀਂ ਜੀ ਸ਼ੇਪ ਦਿੱਤੀ ਗਈ ਹੈ, ਨਾ। ਦੋ ਤਰ੍ਹਾਂ ਦੀਆਂ ਇਹਦੇ ਨਾਲ ਆਪਾਂ ਨੂੰ ਸ਼ੇਪ ਜਿਹੜੀ ਆਈਬ੍ਰੋਜ਼ ਮਿਲਦੀਆਂ ਨੇਗੀਆਂ ਇਸ ਤਰ੍ਹਾਂ ਦੀਆਂ।
ਤੇ ਕੋਈ ਵੀ ਤੁਸੀਂ ਉਹਨਾਂ ਚੋਂ ਵਰਤ ਸਕਦੇ ਹੋ। ਇਹ ਹੈਗੇ ਪਤਾ ਜਿਵੇਂ ਧੌਲੇ ਨੇ ਆ ਹਨਾ, ਜ਼ਿਆਦਾਤਰ ਇਹ ਹੈਗੀ ਮਤਲਬ ਜਿਵੇਂ ਜਿਹਦੇ ਸਿੱਧੇ ਵਾਲ ਨੇ ਜਾਂ ਆਈਬ੍ਰੋਜ਼ ਦੀ ਜਿਹੜੀ ਗਰੋਥ ਆ ਬਿਲਕੁਲ ਘੱਟ ਆ ਹਨਾ, ਬਹੁਤ ਜ਼ਿਆਦਾ ਲਾਈਟ ਨੇ, ਮਤਲਬ ਵਾਲ ਨਹੀਂ ਹੈਗੇ ਹਨਾ, ਬਹੁਤ ਘੱਟ ਦਿਖਦੀਆਂ ਨੇ, ਲਾਈਟ ਨੇ ਹਨਾ, ਉਹਨਾਂ ਲਈ ਆ। ਕਿਉਂਕਿ ਜਿਸ ਟਾਈਮ ਮੈਂ ਮੰਗਵਾਈ ਸੀ ਉਸ ਟਾਈਮ ਮੈਂ ਇੱਕ ਅਜਿਹੀ ਭੈਣ ਤੋਂ ਥਰੈਡਿੰਗ ਕਰਵਾ ਲਈ ਤੇ ਮਤਲਬ ਬਿਲਕੁਲ ਹੀ ਉਹਨੇ ਖਰਾਬ ਕਰਤੀ ਸੀ ਉਸ ਟਾਈਮ। ਸ਼ੇਪ ਬਣਾਉਣੀ ਆ ਤਾਂ ਬਹੁਤ ਵਧੀਆ ਚੀਜ਼ ਆ ਇਹ ਹਨਾ, ਆਈਬ੍ਰੋ ਸ਼ੇਪ ਲਈ। ਇਹ ਵੈਸੇ ਤਾਂ ਦੇਖੋ ਮਤਲਬ ਜਿਵੇਂ ਕਿ ਹੇਅਰ ਆਪਣੇ ਘੱਟ ਨੇ, ਸਿੱਧੇ ਨੇ, ਕਹਿਣ ਦਾ ਭਾਵ ਜਿਵੇਂ ਸਿੱਧੇ ਨੇ ਹਨਾ, ਤਾਂ ਆਪਾਂ ਲਾ ਸਕਦੇ। ਜਿਵੇਂ ਜਾਂ ਫਿਰ ਜੇ ਕਿਤੇ ਆਪਾਂ ਜਲਦੀ ਜਾਣਾ, ਅਚਾਨਕ ਜਾਣਾ ਆਪਾਂ ਨੂੰ ਕਿਤੇ ਹਨਾ, ਜਾਣਾ ਪੈ ਗਿਆ ਅਚਾਨਕ, ਤਾਂ ਆਪਣੇ ਵਾਲ ਬਿਲਕੁਲ ਚਿੱਟੇ ਹੁੰਦੇ ਨੇ। ਜ਼ਿਆਦਾਤਰ ਪਤਾ ਕੀ ਹੁੰਦਾ, ਇੱਥੋਂ ਚਿੱਟੇ ਹੁੰਦੇ ਨੇ ਆਪਣੇ ਵਾਲ, ਆਹ ਚੀਜ਼ ਤੋਂ ਬਹੁਤ ਚਿੱਟੇ ਹੁੰਦੇ ਨੇ ਮੂਹਰੋਂ ਮੂਹਰੋਂ, ਉਹ ਇੰਨੇ ਕੁ ਜ਼ਿਆਦਾ ਭੈੜੇ ਲੱਗਦੇ ਨੇਗੇ, ਬਹੁਤ ਭੈੜੇ ਲੱਗਦੇ ਨੇ। ਤਾਂ ਅਚਾਨਕ ਆਪਾਂ ਕਿਤੇ ਜਾਣਾ ਤਾਂ ਆਪਾਂ ਇਹਨਾਂ ਨੂੰ ਦੇਖੋ ਜਿਵੇਂ ਇੱਥੇ ਇਸ ਤਰ੍ਹਾਂ ਲਾਉਣਾ, ਬਸ ਇਸ ਤਰ੍ਹਾਂ ਆਪਾਂ ਇਹਨੂੰ ਲਾ ਸਕਦੇ ਹਾਂ। ਸਿਰਫ 1 ਮਿੰਟ ਵੀ ਤੁਹਾਨੂੰ ਲੱਗਣਾ ਨਹੀਂ ਹੈਗਾ ਤੇ ਲਾਵਾਂਗੇ, ਵਾਲ ਵੀ ਆਪਣੇ ਕਾਲੇ ਹੋ ਜਾਣਗੇ ਤੇ ਇਹ ਭਰਮੇ ਭਰਮੇ ਵੀ ਵਾਲ ਲੱਗਣਗੇ, ਜਿਵੇਂ ਗੰਜਾਪਣ ਜਿਹਾ ਨਹੀਂ ਹੁੰਦਾ, ਉੱਥੇ ਇਹ ਚੀਜ਼ ਲਾਵਾਂਗੇ ਆਪਾਂ, ਇਹ ਲੱਗੂਗਾ ਵੀ ਆਪਣੇ ਵਾਲ ਆਏ ਹੋਏ ਨੇ, ਵੀ ਗਰੋਥ ਬਹੁਤ ਵਧੀਆ ਹੈਗੀ ਵਾਲਾਂ ਦੀ, ਭਰਮੇ ਭਰਮੇ ਜਿਹੇ ਲੱਗਣਗੇ ਜਿਹੜੇ ਆਪਣੇ ਵਾਲ ਨੇ ਹਨਾ। ਮੱਥਾ ਜਾਣੀ ਕਿ ਇੱਥੋਂ ਭਰਮਾ ਭਰਮਾ ਜਿਹਾ ਲੱਗੂ, ਗੰਜਾ ਜਿਹਾ ਨਹੀਂ ਲੱਗਦਾ ਹੈਗਾ, ਕਿਉਂਕਿ ਜ਼ਿਆਦਾ ਗੰਜਾਪਣ ਜਿਹਾ ਵੀ ਵਧੀਆ ਨਹੀਂ ਲੱਗਦਾ। ਦੇਖੋ ਹਨਾ, ਜਿਵੇਂ ਆਪਾਂ ਇੱਥੇ ਲਾ ਲਾਂਗੇ ਤਾਂ ਇਹ ਭਰਮਾ ਭਰਮਾ ਹੀ ਲੱਗੂ। ਤੇ ਇਹਦੇ ਨਾਲ ਆਪਾਂ ਨੂੰ ਇਦਾਂ ਇਹ ਪਾਊਡਰ ਦੀ ਤਰ੍ਹਾਂ ਹੀ ਹੈਗਾ, ਜਿਵੇਂ ਕਿ ਆਪਾਂ ਆਪਣੀ ਹੁੰਦੀ ਨਹੀਂ ਹੈਗੀ, ਕੀ ਕਹਿੰਦੇ ਨੇ ਉਹਨੂੰ, ਲੋ ਵਗੈਰਾ ਲੈ ਕੇ ਉਹਨਾਂ ਡੱਬੀ ਦੇ ਵਿੱਚ ਹੁੰਦੀ ਹੈ ਕੱਜਲ ਵਗੈਰਾ, ਉਦਾਂ ਦਾ ਹੀ ਹੈ ਇਹ। ਵੈਸੇ ਇਹ ਹੈ ਉਹ ਹੈਗਾ, ਉਹ ਇੱਕ ਮਤਲਬ ਕਿ ਚਿਪਚਿਪਾ ਜਿਹਾ ਹੁੰਦਾ, ਇਹ ਨਾ ਹੀ ਚਿਪਦਾ। ਤੁਸੀਂ ਇਹ ਦੇਖਿਓ ਜਦੋਂ ਲਾਵਾਂਗੇ ਆਪਾਂ, ਦੇਖੋ ਮੈਂ ਹੁਣ ਇੱਥੇ ਲਾਇਆ ਤਾਂ ਦੇਖੋ ਬਿਲਕੁਲ ਵੀ ਐ ਨਹੀਂ ਲੱਗਦਾ ਹੈਗਾ ਵੀ ਲਹੂਗਾ। ਤੁਹਾਨੂੰ ਮੈਂ ਲਾ ਕੇ ਦਿਖਾਉਣੀ ਜਦੋਂ ਆਪਾਂ ਆਈਬ੍ਰੋਜ਼ ਬਣਾਉਣੀ ਹੈ। 1 ਮਿੰਟ ਸ਼ੇਪ ਲੈ ਲਾਂ ਮੈਂ, ਇਦਾਂ ਲਾਓ ਤੇ ਇਹਦੇ ਨਾਲ ਨਾ ਆਪਾਂ ਨੂੰ ਇੱਕ ਬ੍ਰਸ਼ ਵੀ ਦਿੱਤਾ ਗਿਆ ਹੈਗਾ। ਜਦੋਂ ਆਪਾਂ ਵਾਲਾਂ ਤੇ ਲਾਉਣਾ ਤਾਂ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ। ਅੱਛਾ, ਆਈਬ੍ਰੋਜ਼ ਆਪਾਂ ਫਿਲ ਕਰਨੀ ਹੈ ਇਹਦੇ ਨਾਲ, ਆਪਾਂ ਆਪਣੀ ਭਰਮੇ ਭਰਮੇ ਆਈਬ੍ਰੋਜ਼ ਬਣਾਉਣੀ ਆ ਨਾ, ਤਾਂ ਇਸ ਤਰ੍ਹਾਂ ਰੱਖੋ, ਇਸ ਤਰ੍ਹਾਂ ਰੱਖ ਕੇ ਇੱਕ ਮਿੰਟ ਜੀ ਮੈਂ ਤੁਹਾਨੂੰ ਦਿਖਾਉਣੀ ਆ। ਇਸ ਤਰ੍ਹਾਂ ਆਪਾਂ ਇਹਦੇ ਨਾਲ ਲਾ ਸਕਦੇ ਹਾਂ। ਇੱਕ ਮਿੰਟ ਪਹਿਲਾਂ ਮੈਂ ਲਾ ਹੀ ਲਵਾਂ ਕਿਉਂਕਿ ਇਹ ਤੇ ਲਾਉਣਾ ਬਹੁਤ ਔਖਾ। ਜਾਂ ਤੁਸੀਂ ਡਾਇਰੈਕਟ ਇਹਦੇ ਨਾਲ ਹੀ ਲਾ ਲਓ, ਇਹਦੇ ਨਾਲ ਵੀ ਬਹੁਤ ਵਧੀਆ ਲੱਗੂ ਇਹ। ਆਹ ਦੇਖੋ ਇਦਾਂ ਰੱਖੋ, ਰੱਖ ਕੇ ਇਦਾਂ ਬਸ ਇਦਾਂ ਲਾਓ, ਚਾਹੇ ਤੁਹਾਡੀ ਆਈਬ੍ਰੋਜ਼ ਨਹੀਂ ਬਣੀ ਹੋਈ ਥ੍ਰੈਡਿੰਗ, ਤਾਂ ਵੀ ਥੋੜੀ ਸ਼ੇਪ ਮਿਲ ਜੂਗੀ। ਵੀ ਇਹ ਵੀ ਤੁਸੀਂ ਬਾਹਲੇ ਉੱਪਰੇ ਜਿਹੇ ਨਹੀਂ ਲੱਗੋਗੇ। ਜੇ ਕਿਤੇ ਅਚਾਨਕ ਆਪਾਂ ਨੂੰ ਜਾਣਾ ਹੁੰਦਾ ਨਾ, ਤਾਂ ਆਪਾਂ ਉਹੀ ਲੱਗਦੇ ਹੁੰਨੇ ਆ ਵੀ ਉੱਠ ਕੇ ਹੁਣ ਕਿਵੇਂ ਜਾਈਏ ਜੀ, ਤਿਆਰੀ ਨਹੀਂ ਹੋਈ। ਦੇਖੋ, ਮੈਂ ਬਿਲਕੁਲ ਲਾਈਟ ਲਾਈਟ ਲਾਇਆ ਤੇ ਦੇਖ ਹੀ ਸਕਦੇ ਤੁਸੀਂ ਡਿਫਰੈਂਟ ਕਿੰਨਾ ਜ਼ਿਆਦਾ ਹੈਗਾ ਹਨਾ, ਇੱਧਰ ਤੇ ਇੱਧਰ ਦਾ ਸ਼ੇਪ ਬਣੀ ਆ ਜਿਹੜੀ ਹਨਾ। ਇਸੇ ਤਰ੍ਹਾਂ ਹੀ ਇੱਧਰ ਵੀ ਤੁਸੀਂ ਇਹਨੂੰ ਉਲਟਾ ਕਰੋ, ਇੱਥੇ ਰੱਖੋ। ਮੈਂ ਇੱਕ ਇੱਧਰ ਵੀ ਥੋੜੀ ਚੱਕਵੀਂ ਜਿਹੀ ਸ਼ੇਪ ਆ, ਮੈਂ ਉਹ ਨਹੀਂ ਬਣਾਈ, ਮੈਂ ਬਿਲਕੁਲ ਸਿੰਪਲ ਹੀ ਬਸ ਲਾ ਰਹੀ ਹਾਂ ਇਹਨੂੰ। ਆਹ ਦੇਖੋ, ਬਿਲਕੁਲ ਲਾਈਟ weight ਜਿਹਾ ਲਾਓ ਤੇ ਜਾਓ, ਫਟਾਫਟ ਤਿਆਰ ਹੋ ਕੇ ਜਾਓ ਕਿਤੇ ਵੀ ਜਾਣਾ ਹਨਾ। ਇਹ ਟੈਨਸ਼ਨ ਨਹੀਂ ਹੈਗੀ ਵੀ ਹਜੇ ਕਲਰ ਕਰਨਾ ਪਊ 10 ਮਿੰਟ 20 ਮਿੰਟ, ਜੋ ਵੀ ਆਪਾਂ ਕਲਰ ਜਿੰਨਾ ਕੁ ਟਾਈਮ ਰੱਖ ਦਿਆਂਗੇ ਵੀ ਉਹ ਆਪਾਂ ਨੂੰ ਰੱਖਣਾ ਪਊ ਹਨਾ, ਫੇਰ ਹੀ ਆਪਾਂ ਜਾ ਸਕਦੇ ਹਾਂ। ਨਹੀਂ, ਮਿੰਟ ਮਿੰਟ ਆਪਾਂ ਜਾਓ ਜਿੱਥੇ ਵੀ ਜਾਣਾ। ਇਹ ਵੀ ਨਹੀਂ, ਆਹ ਦੇਖੋ ਮੈਂ ਸਾਫ਼ ਕਰ ਰਹੀ ਹਾਂ, ਬਿਲਕੁਲ ਵੀ ਨਹੀਂ ਉਤਰ ਰਿਹਾ। ਮੈਂ ਤੁਹਾਨੂੰ ਦਿਖਾਉਣੀ ਹੈਗੀ। ਆਹ ਹੱਥ ਮੇਰਾ ਬਿਲਕੁਲ ਦੇਖੋ ਸਾਫ਼ ਆ। ਐ ਆਪਾਂ ਨੂੰ ਇਹ ਹੁੰਦਾ ਨਾ ਬਾਹਰ ਜਾ ਕੇ ਆਪਾਂ ਹੱਥ ਮਾਰਾਂਗੇ ਤਾਂ ਹੀ ਲਹਿ ਜੂ, ਨਹੀਂ ਲਹਿਣਾ। ਆ ਦੇਖੋ, ਦੇਖੋ ਬਿਲਕੁਲ ਵੀ ਨਹੀਂ ਲਹਿੰਦਾ, ਮੈਂ ਦੱਬ ਕੇ ਹੱਥ ਮਾਰ ਰਹੀ ਹਾਂ। ਆਹ ਦੇਖੋ ਹੁਣ ਤੁਸੀਂ, ਤੇ ਆਹ ਦੇਖੋ ਬਿਲਕੁਲ ਵੀ ਨਹੀਂ ਲਹਿੰਦਾ ਹੈਗਾ। ਇਹ ਸਭ ਤੋਂ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਪਰ ਮਤਲਬ ਹਾਲਾਂਕਿ ਮੈਨੂੰ ਵਰਤਦੀ ਬਹੁਤ ਬਹੁਤ ਘੱਟ ਆ, ਸਿਰਫ ਮੈਂ ਵਿਆਹ ਵਾਸਤੇ ਮੰਗਵਾਇਆ ਸੀ, ਉਦੋਂ ਵੀ ਯੂਜ਼ ਨਹੀਂ ਕੀਤਾ, ਬਸ ਘਰ ਹੀ ਇੱਕ ਦੋ ਵਾਰ ਮੈਂ ਟਰਾਈ ਕਰਿਆ ਤੇ ਬਹੁਤ ਵਧੀਆ ਚੀਜ਼ ਆ। ਜਿਵੇਂ ਕਿ ਮੈਂ ਇਹ ਬਸ ਹੋਰ ਮੈਂ ਆਈਬ੍ਰੋਜ਼ ਤੇ ਬਿਲਕੁਲ ਵੀ ਨਹੀਂ ਟਰਾਈ ਕਰਿਆ, ਕਿਉਂਕਿ ਮੇਰੇ ਠੀਕ ਆ ਜੀ, ਕਿਉਂਕਿ ਮੇਰੇ ਵਾਲ ਨੇ ਜਿਹੜੇ ਲਾਈਟ ਬਰਾਊਨ ਨੇਗੇ, ਮਤਲਬ ਕਿ ਬਰਾਊਨ ਨੇ ਮੇਰੇ ਆਈਬ੍ਰੋਜ਼ ਦੇ ਜਿਹੜੇ ਹੇਅਰ ਨੇ ਉਹ ਬਰਾਊਨ ਨੇਗੇ। ਤੇ ਮੈਂ ਸਿਰਫ ਇੱਥੇ ਇੱਕ ਵਾਰ ਜਾਣਾ ਸੀ, ਇੱਕ ਦੋ ਵਾਰ ਟਰਾਈ ਕੀਤਾ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ। ਤੇ ਫਿਰ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਮੈਂ ਆਪਣਾ ਹੇਅਰ ਲਾਈਨਸ ਮੰਗਵਾਇਆ ਹੋਇਆ ਪਾਊਡਰ, ਵੀ ਉਹ ਯੂਜ਼ ਕਰਾਂ। ਬਸ ਆਪਣਾ ਇਸ ਤਰ੍ਹਾਂ ਕਰਿਆ, ਘਸਾਇਆ ਇਹਨੂੰ ਤੇ ਬਿਲਕੁਲ ਪਤਾ ਹੀ ਨਹੀਂ ਲੱਗਿਆ ਵੀ ਵਾਈਟ ਨੇ ਵਾਲ ਹਨਾ, ਆਰਾਮ ਨਾਲ ਚਲੀ ਗਏ। ਤੇ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਲਿੰਕ ਇਹਦਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ, ਤੁਸੀਂ ਉੱਥੇ ਜਾ ਕੇ ਚੈੱਕ ਕਰ ਲਿਓ ਹਨਾ, ਮੰਗਵਾ ਲਿਓ। ਬਹੁਤ ਵਧੀਆ ਚੀਜ਼ ਆ। 100 ਸ਼ਾਇਦ ਇਹ ਮਹਿੰਗੀ ਵੀ ਨਹੀਂ, ਕੋਈ ਜ਼ਿਆਦਾ ਕੋਸਟਲੀ ਆ ਵੀ ਆਪਾਂ ਨਹੀਂ ਲੈ ਸਕਦੇ, ਬਿਲਕੁਲ ਸਸਤੀ ਹੈ, 127 28 ਰੁਪਏ ਦੀ ਪੈਂਦੀ ਹੈ ਇਹ। ਉਸ ਟਾਈਮ ਮੈਨੂੰ ਮਹਿੰਗੀ ਮਿਲੀ ਸੀ, ਸ਼ਾਇਦ ਹੁਣ ਕੁਝ ਚੱਲ ਰਿਹਾ ਹੋਊਗਾ। ਉਸ ਟਾਈਮ ਤਾਂ ਮੈਨੂੰ ਪਤਾ ਨਹੀਂ ਇਹ ਕਿੰਨੇ ਦੀ ਮਿਲੀ ਸੀ, ਪਤਾ ਨਹੀਂ 200 ਕਿੰਨੇ ਦੀ ਮਿਲੀ ਸੀ, 250 ਦੀ ਕੁਛ ਇਸ ਤਰ੍ਹਾਂ ਮਿਲੀ ਸੀਗੀ। ਹੁਣ ਇਹ ਤੇ ਡਿਸਕਾਊਂਟ ਚੱਲ ਰਿਹਾ, ਹੁਣ 127 ਰੁਪਏ ਦੀ ਦੇਖੀ ਆ ਮੈਂ। ਉਸ ਟਾਈਮ ਮੈਨੂੰ 250 ਦੀ ਵੀ ਸ਼ਾਇਦ ਉੱਪਰ ਦੀ ਮਿਲੀ ਸੀਗੀ ਇਹ। ਹਾਂਜੀ, 250 ਤੋਂ ਉੱਪਰ ਦੀ ਮਿਲੀ ਸੀਗੀ ਮੈਨੂੰ, ਪਰ ਹੁਣ ਸਸਤੀ ਹੈ ਇਹ, ਹੁਣ ਤੁਸੀਂ ਲੈ ਸਕਦੇ ਹੋ। ਲਿੰਕ ਮੈਂ ਤੁਹਾਨੂੰ ਇਹਦਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੂੰਗੀ, ਠੀਕ ਆ ਜੀ। ਚਲੋ ਜੀ, ਫਿਰ ਅੱਜ ਦਾ ਵਲੌਗ ਇੰਨਾ ਕੁ ਸੀ, ਮਿਲਦੇ ਹਾਂ ਕੱਲ ਨੂੰ ਵਧੀਆ ਵਲੌਗ ਦੇ ਨਾਲ। ਤੇ ਢੂਹੀ ਮੇਰੀ ਹੁਣ ਥੋੜਾ ਜਿਹਾ ਮੈਨੂੰ ਫਰਕ ਆ, ਤੇ ਬਾਕੀ ਅੱਗੇ ਦਵਾਈ ਲੈਣ ਜਾਣਾ ਆਪਾਂ, ਉਦੋਂ ਦੇਖਦੇ ਅੱਗੇ ਕੀ ਕਹਿਣਗੇ ਡਾਕਟਰ ਹਨਾ। ਤੇ ਚੇਪੀ ਜੀ ਲਾਹੁੰਦੇ ਨੇ, ਮੈਨੂੰ ਬਹੁਤ ਤੰਗ ਕਰੀ ਪਈ ਆ, ਮੈਂ ਚੇਪੀ ਨੇ ਉਤਾਰ ਕੇ ਆਉਂ। ਚਲੋ ਜੀ, ਵਲੌਗ ਕਾਫੀ ਲੰਮਾ ਨਾ ਹੋ ਜੇ, ਤੇ ਮਿਲਦੇ ਆਂਗੇ ਕੱਲ ਨੂੰ ਵਧੀਆ ਵਲੌਗ ਦੇ ਨਾਲ। Bye bye, take care.